ਕਹਿੰਦੇ ਜੀ ਚਿਹਰਾ ਚਾਹੀਦਾ ਤੇ ਚੰਦ ਵਰਗਾ ਚਾਹੀਦਾ, ਨਹੀਂ ਤੇ ਨਹੀਂ ਚਾਹੀਦਾ। ਚਿਹਰਾ ਖਰਾਬ ਹੋ ਜਾਂਦਾ, ਚਿਹਰੇ ਤੇ ਛਾਈਆਂ ਹੋ ਜਾਂਦੀਆਂ ਕਿ ਹਾਏ ਰੱਬਾ ਆਹ ਕੀ ਹੋ ਗਿਆ, ਆਹ ਕੀ ਕਰਤਾ। ਆਲੂ ਦਾ ਰਸ ਇੰਨਾ ਫਾਇਦੇਮੰਦ ਹੈ ਨਾ ਛਾਈਆਂ ਤੇ pigmentation ਲਈ, ਤੁਹਾਡੀ ਸੋਚ ਤੋਂ ਹੀ ਪਰੇ ਆ। ਬਸ ਇਹ ਦੋ ਤਿੰਨ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿਓ। ਚੰਦ ਤੇ ਟੋਏ ਪਏ ਆ ਨਾ, ਉਹ ਆਪਾਂ ਸਹੀ ਕਰਾਂਗੇ। ਸਾਨੂੰ ਚਿਹਰਾ ਤਾਂ ਜ਼ਰੂਰ ਚੰਦ ਵਰਗਾ ਚਾਹੀਦਾ, ਪਰ ਚੰਦ ਦੀ ਸਿਰਫ ਸਾਨੂੰ ਚਮਕ ਚਾਹੀਦੀ ਆ, ਹੋਰ ਚੰਦ ਤੋਂ ਸਾਨੂੰ ਕੁਝ ਨਹੀਂ ਚਾਹੀਦਾ। ਕਿ ਚੰਦ ਵਰਗਾ ਚਿਹਰਾ ਮੰਗੋਗੇ ਤਾਂ ਨਾਲ ਹੀ ਦਾਗ ਧੱਬੇ ਵੀ ਆਉਣੇ ਆ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ। ਹੁਣ ਕੁਝ ਲੋਕਾਂ ਦਾ ਚੰਦ ਵਰਗਾ ਚਿਹਰਾ ਉਹਨਾਂ ਦੀਆਂ ਗਲਤੀਆਂ ਨਾਲ ਹੀ ਹੋ ਜਾਂਦਾ। ਕੁਝ ਲੋਕ ਧੁੱਪ ਦੇ ਵਿੱਚ ਸਿੱਧਾ ਹੀ ਚਲੇ ਜਾਂਦੇ ਆ ਔਰ ਧੁੱਪ ਸਿੱਧੀ ਫੇਸ ਤੇ ਪੈਂਦੀ ਹੈ। ਸਭ ਤੋਂ ਵੱਡਾ ਰੀਜ਼ਨ ਹੀ ਇਹ ਆ। ਦੂਜਾ ਕਾਰਨ ਹੁੰਦਾ ਹਾਰਮੋਨ ਇੰਬੈਲੈਂਸ, ਉਹਦੇ ਕਰਕੇ ਵੀ pigmentation ਛਾਈਆਂ ਹੋ ਜਾਂਦੀਆਂ। ਔਰ ਤੀਜਾ ਕਾਰਨ ਹੁੰਦਾ ਕਿ ਅਸੀਂ ਕਈ ਵਾਰੀ ਘਟੀਆ ਪ੍ਰੋਡਕਟ ਯੂਜ਼ ਕਰਦੇ ਹਾਂ, ਮਾੜੀਆਂ ਚੀਜ਼ਾਂ ਯੂਜ਼ ਕਰਦੇ ਹਾਂ ਜੋ ਸਾਡੀ ਸਕਿਨ ਤੇ ਰਿਐਕਸ਼ਨ ਕਰ ਜਾਂਦੀਆਂ, ਅਲਰਜੀ ਕਰ ਜਾਂਦੀਆਂ। pigmentation ਦੇ ਅਲੱਗ-ਅਲੱਗ ਕਾਰਨ ਹੈ। ਕਈ ਵਾਰੀ ਬਾਡੀ 'ਚ ਗਰਮੈਸ਼ ਹੁੰਦੀ ਹੈ। ਕੁਝ pigmentation ਹੁੰਦੀਆਂ ਡਿਲੀਵਰੀ ਵਾਲੀਆਂ ਲੇਡੀ ਦੇ, ਜਦੋਂ ਉਹ ਪ੍ਰੈਗਨੈਂਟ ਹੁੰਦੀਆਂ ਉਸ ਤੋਂ ਬਾਅਦ ਉਹਨਾਂ ਦੀ ਡਿਲੀਵਰੀ ਹੁੰਦੀ ਆ, ਜਦੋਂ ਬੱਚਾ ਪੈਦਾ ਹੋਣ ਤੋਂ ਬਾਅਦ ਵੀ ਬਹੁਤ ਲੇਡੀਜ਼ ਦੇ ਚਿਹਰਾ ਖਰਾਬ ਹੋ ਜਾਂਦਾ, ਚਿਹਰੇ ਤੇ ਛਾਈਆਂ ਹੋ ਜਾਂਦੀਆਂ। ਹੁਣ ਛਾਈਆਂ ਤੇ pigmentation ਨੂੰ ਚੰਦ ਵਰਗਾ ਚਿਹਰਾ ਸਹੀ ਕਰਨ ਦੇ ਲਈ ਕੀਤਾ ਤੇ ਕੀਤਾ ਕੀ ਜਾਵੇ, ਅੱਜ ਮੈਂ ਤੁਹਾਨੂੰ ਬਿਲਕੁਲ ਹੀ ਸਿੰਪਲ ਤਰੀਕਾ ਦੱਸਾਂਗਾ ਔਰ ਬਿਲਕੁਲ ਹੀ ਆਸਾਨ ਤਰੀਕਾ ਦੱਸਾਂਗਾ। ਜਿਨ੍ਹਾਂ ਲੋਕਾਂ ਦੇ ਚਿਹਰੇ ਤੇ pigmentation ਛਾਈਆਂ ਹੋ ਗਈਆਂ, ਆਪਾਂ ਕੁਝ ਦਿਨਾਂ ਦੇ ਵਿੱਚ ਹੀ, ਵੱਧ ਤੋਂ ਵੱਧ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਆਪਾਂ pigmentation ਛਾਈਆਂ ਬਿਲਕੁਲ ਦੂਰ ਕਰ ਸਕਦੇ ਹਾਂ। ਅੱਜ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਣ ਲੱਗਾ, ਬਸ ਕੰਨ ਖੋਲ੍ਹ ਕੇ ਸੁਣ ਲਿਓ ਤੇ ਇਹਨੂੰ ਸਾਂਭ ਕੇ ਰੱਖ ਲਿਓ। ਆਉਣ ਵਾਲੇ 7 ਤੋਂ 8 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਚਿਹਰੇ ਤੇ ਇੱਕ ਅਲੱਗ ਹੀ ਰੌਣਕ ਦਿਖੇਗੀ। ਜੋ pigmentation ਆ ਛਾਈਆਂ, ਮੈਂ ਇਹ ਤਾਂ ਨਹੀਂ ਕਹਿੰਦਾ ਕਿ ਜੜ੍ਹ ਤੋਂ ਖਤਮ ਹੋ ਜਾਣਗੀਆਂ 7 ਤੋਂ 8 ਦਿਨ ਦੇ ਵਿੱਚ, ਪਰ ਉਹ ਫਿੱਕੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਕੀ ਕਰਨਾ ਕਿ ਇੱਕ ਤਾਂ ਓਲਿਵ ਆਇਲ, ਜੈਤੂਨ ਦਾ ਤੇਲ, ਇੱਕ ਬਦਾਮ ਦਾ ਤੇਲ, 2 ਤੋਂ 3 ਬੂੰਦਾਂ ਓਲਿਵ ਆਇਲ ਦੀਆਂ ਔਰ 2 ਤੋਂ 3 ਬੂੰਦਾਂ ਇਹ ਬਦਾਮ ਦੇ ਤੇਲ ਦੀਆਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰਾਤ ਨੂੰ ਰੋਜ਼ ਰੋਜ਼ਾਨਾ ਪੈਣ ਲੱਗੇ ਆਪਣੇ ਚਿਹਰੇ ਤੇ ਲਗਾਇਆ ਕਰਨਾ, ਹਲਕਾ ਹਲਕਾ, ਔਰ ਬਿਲਕੁਲ ਹਲਕਾ ਹਲਕਾ ਲਗਾਉਣਾ ਹੈ। ਕੋਸ਼ਿਸ਼ ਕਰੋ ਕਿ 2 ਮਿੰਟ ਇਸ ਦੀ ਚੰਗੀ ਤਰ੍ਹਾਂ ਮਸਾਜ ਕਰ ਲਓ ਕਿ ਸਕਿਨ ਦੇ ਅੰਦਰ ਚਲਾ ਜਾਵੇ। ਇਹਨੂੰ ਲਗਾਉਣ ਤੋਂ ਬਾਅਦ ਚਿਹਰਾ ਤਾਂ ਜ਼ਰੂਰ ਆਇਲੀ ਆਇਲੀ ਲੱਗੇਗਾ, ਗਿੱਲਾ ਗਿੱਲਾ ਲੱਗੇਗਾ, ਪਰ ਕੋਈ ਗੱਲ ਨਹੀਂ, ਤਾਂ ਹੀ ਤੁਹਾਨੂੰ ਕਿਹਾ ਰਾਤ ਨੂੰ ਲਾਇਓ। ਹੁਣ ਕੀ ਕਰਨਾ ਹੈ, ਘਰ ਦੇ ਵਿੱਚ ਹੀ ਆਲੂ ਟਮਾਟਰ ਆਪਣੇ ਘਰਾਂ ਦੇ ਵਿੱਚ ਆਮ ਹੀ ਪਏ ਹੁੰਦੇ ਆ। ਆਲੂ ਦਾ ਰਸ ਇੰਨਾ ਫਾਇਦੇਮੰਦ ਹੈ ਨਾ ਛਾਈਆਂ ਤੇ pigmentation ਲਈ, ਤੁਹਾਡੀ ਸੋਚ ਤੋਂ ਹੀ ਪਰੇ ਆ। ਘਰ ਦੇ ਵਿੱਚ ਜਦੋਂ ਵੀ ਆਲੂ ਦਿਖ ਜੇ ਉਹਨੂੰ ਟੁੱਟ ਕੇ ਪੈ ਜਾਓ, ਉਹਦੇ ਪੀਸ ਕੱਟ ਲਓ। ਅਗਰ ਉਹਦਾ ਰਸ ਨਹੀਂ ਕੱਢਣਾ ਤਾਂ ਉਹਦਾ ਪੀਸ ਕੱਟ ਲਓ। ਪੀਸ ਕੱਟਣ ਤੋਂ ਬਾਅਦ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਜਿੰਨੀ ਆਲੂ ਦੇ ਛਿਲਕਿਆਂ 'ਚ ਪਾਵਰ ਹੈ ਉਨੀ ਆਲੂ 'ਚ ਵੀ ਨਹੀਂ ਪਾਵਰ।
ਛਿਲਕਿਆਂ ਦਾ ਵੀ ਤੁਸੀਂ ਕੀ ਕਰ ਸਕਦੇ ਹੋ, ਤੁਹਾਨੂੰ ਆਸਾਨ ਚੀਜ਼ ਦੱਸਦਾ ਮੈਂ। ਪਾਣੀ ਲੈ ਲਓ, ਉਹਦੇ ਵਿੱਚ ਆਲੂ ਦੇ ਛਿਲਕੇ ਕੱਟ ਕੇ ਪਾ ਲਓ, ਆਲੂ ਦੇ ਛਿਲਕੇ ਵੀ ਪਾ ਲਓ ਔਰ ਆਲੂ ਵੀ ਪਾ ਲਓ। 2 ਤੋਂ 3 ਘੰਟੇ ਇੱਦਾਂ ਹੀ ਪਾਣੀ ਨੂੰ ਪਏ ਰਹਿਣ ਦਿਓ। ਇਹ ਪਾਣੀ 2-3 ਦਿਨ ਤੁਹਾਡੇ ਆਰਾਮ ਨਾਲ ਕੰਮ ਆ ਜਾਣਾ ਹੈ। ਪਾਣੀ ਨੂੰ ਛਾਣ ਲਓ। ਹੁਣ ਕੀ ਕਰਨਾ ਕਿ ਰੋਜ਼ਾਨਾ ਕਾਟਨ ਲਓ, ਇੱਦਾਂ ਇੱਦਾਂ ਉਹ ਪਾਣੀ ਨੂੰ ਲਗਾ ਲਓ, ਜਿੱਦਾਂ ਟੋਨਰ ਹੁੰਦਾ ਹੈ ਇੱਦਾਂ ਰੋਜ਼ ਇਹਨੂੰ ਲਗਾ ਲਓ। 2-3 ਘੰਟੇ ਹੀ ਲਗਾਉਣਾ ਹੈ, ਜ਼ਿਆਦਾ ਟਾਈਮ ਨਹੀਂ ਲਾਉਣਾ। ਮੰਨ ਲਓ ਕਿ ਸ਼ਾਮ ਦਾ ਟਾਈਮ ਰੱਖ ਲਓ, ਜਦੋਂ ਤੁਸੀਂ ਘਰ ਦੇ ਵਿੱਚ ਆ ਤੇ ਇਹਨੂੰ ਲਾ ਲਓ, 2-3 ਘੰਟੇ ਲਾ ਕੇ ਰੱਖੋ। ਉਸ ਤੋਂ ਬਾਅਦ ਠੰਡੇ ਪਾਣੀ ਨਾਲ ਆਪਣੇ ਚਿਹਰੇ ਨੂੰ ਧੋ ਲਓ। ਹੁਣ ਕੀ ਆ ਕਿ ਟਮਾਟਰ ਦੀ ਚਟਨੀ ਜੀ ਬਣਾ ਲਓ, ਮੰਨ ਲਓ ਦਰਦਰਾ ਜਿਹਾ ਕਰ ਲਓ ਉਹਨੂੰ, ਉਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਕੇ ਨਾ ਉਹ ਸਕਰੱਬ ਦੀ ਤਰ੍ਹਾਂ ਆਪਾਂ ਯੂਜ਼ ਕਰਨਾ। ਇਹ ਚੀਜ਼ਾਂ ਤੁਸੀਂ ਖੜ੍ਹਾ ਨਹੀਂ ਛੱਡਣਾ, ਜਿਹੜਾ ਆਇਲ ਆ ਉਹ ਤਾਂ ਰੋਜ਼ ਰੋਜ਼ਾਨਾ ਲਾਉਣਾ ਹੀ ਲਾਉਣਾ ਹੈ। ਆਲੂ ਨੂੰ ਵੀ ਰੋਜ਼ ਲਾਓ, ਚਾਹੇ ਇੱਕ ਦਿਨ ਛੱਡ ਕੇ ਲਾ ਲਓ, ਔਰ ਟਮਾਟਰ ਨੂੰ ਵੀ ਰੋਜ਼ ਲਾਓ, ਚਾਹੇ ਇੱਕ ਦਿਨ ਛੱਡ ਕੇ ਲਾ ਲਓ। ਬਸ ਇਹ 2-3 ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿਓ। ਦਿਨਾਂ ਦੇ ਵਿੱਚ ਹੀ ਛਾਈਆਂ, pigmentation ਜਿਹਨੂੰ ਆਪਾਂ ਬੋਲਦੇ ਹਾਂ, ਉਹ ਵੀ ਚੱਕੀਆਂ ਜਾਣਗੀਆਂ, ਚਿਹਰੇ 'ਤੇ ਗਲੋ ਵੀ ਆਏਗਾ, ਔਰ ਜਿਹੜੇ ਡਾਰਕ ਸਪੋਟ ਆ, ਨਿੱਕੇ ਨਿੱਕੇ ਹੁੰਦੇ ਨੇ, ਡੋਟ ਟਾਈਪ ਹੁੰਦੇ, ਜਿਹਨੂੰ ਆਪਾਂ ਕਿੱਲ ਵੀ ਬੋਲ ਦਿੰਦੇ ਹਾਂ, ਉਹ ਵੀ ਸਹੀ ਹੋਣਗੇ। ਚਿਹਰੇ 'ਤੇ ਗਲੋ ਤਾਂ ਆਏਗਾ ਹੀ ਆਏਗਾ। ਚਿਹਰਾ ਜ਼ਰੂਰ ਚੰਦ ਵਰਗਾ ਹੋਏਗਾ, ਪਰ ਚੰਦ 'ਤੇ ਦਾਗ ਧੱਬੇ ਨਹੀਂ ਹੋਣਗੇ।